ਫਿਰ ਪੈਂਦੀ ਹੋਈ ਆ।
ਆਓ ਹਰਿਆਣੇ ਵਾਲੇ ਦੀ ਕਬੱਡੀ ਪੈ ਗਈ। ਲਵੀ ਪਾਲਿਆ, ਉਹ ਭੜੋ ਪਿੰਡ ਵਾਲਿਆ ਪੰਜ ਸੌ ਵੀ ਮਿਲੂਗਾ ਜੇ ਮੈਚ ਜਿੱਤਣਾ, ਜੱਫੇ ਲਾਉਣੇ ਪੈਣੇ ਆ। ਉਧਰ ਤੁਹਾਡੇ ਵਾਲੇ ਭਰਾ ਨੂੰ ਜੱਫਾ ਲੱਗਿਆ, ਉਹ ਜੱਫਾ ਤੁਹਾਨੂੰ ਵੀ ਲਾਉਣਾ ਪੈਣਾ।
ਗੁਰਦਿਆਲ ਕੰਬਾਈਨ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲਓ ਜੀ।
ਪਾਲਾ ਪਾਲਾ ਪਾਲਾ, ਆਓ ਭੜੋ ਵਾਲਾ ਪਾਲਾ ਬੱਲੇ ਬੱਲੇ ਕਰਵਾ ਗਿਆ।
ਗੁਰਦਿਆਲ ਗੁਰਦਿਆਲ ਕੰਬਾਈਨ, H R combine ਤੇ ਸਾਡੇ ਮੀਡੀਆ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਆ, ਤੁਸੀਂ ਵੀ।
Harjinder Singh ji ਜਿੰਦਰਾ ਤੇ ਮਨਜੀਤ ਢੀਂਡਸਾ ਦਾ ਵੱਲੋਂ ਪੰਜ ਸੌ ਰੁਪਏ।
ਦੇ ਲਈ ਜ਼ਰੂਰ ਯੋਗਦਾਨ ਪਾਇਓ। ਸੰਧੂਆ ਆ ਜਾ ਉੱਥੇ ਸਾਈਡਾਂ ਦੱਸੀ ਕਿ
ਲਓ ਪਹਿਲੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਸਮੇਂ ਪੈ ਚੁੱਕੀ ਹੈ। ਆਓ ਕਿਲੇ ਚਾਂਗਲੀ ਦੀ ਟੀਮ ਦੇ ਵੱਲੋਂ ਹਿੰਮਤਪੁਰੇ ਦੀ ਧਰਤੀ ਦਾ ਪੀਤਾ ਪਹਿਲੀ ਕਬੱਡੀ ਮੇਰੇ ਵੀਰੋ।
ਇਹ ਕਾਲਿਆ ਕਾਲਿਆ ਪੰਜ ਸੌ ਦੇ ਨੋਟ ਨੂੰ ਹੱਥ ਪਾ ਲੈ। ਉਹ ਪਾਲੇ ਨੇ ਪੀਤਾ ਢਾ ਲਿਆ। ਉਹ ਪਾਲਾ ਜਲਾਲਪੁਰੀਆ ਵੀ ਇੱਥੇ ਖੇਡ ਕੇ ਗਿਆ।
ਰੇਡ ਫਿਰ ਕਹਿੰਦੇ ਨੌਜਵਾਨ ਬਬਨੀ ਫੁੱਲਦ ਵਾਲਾ ਰੇਡ ਪੈ ਰਿਹਾ ਖਨੌਰੀ ਦੇ ਇਲਾਕੇ ਦਾ, ਜ਼ਿਲ੍ਹੇ ਸੰਗਰੂਰ ਦਾ ਪਿੰਡ ਆ, ਕਹਿੰਦੇ ਫੁੱਲਦ ਪਿੰਡ ਆ
ਪੱਪੂ ਟੈਂਟ ਵਾਲਾ ਸਟੇਜ ਤੇ ਪਹੁੰਚੇ ਜੀ।
ਲਵੀ ਪਾਲਾ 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 ਭੜੋ ਵਾਲਾ ਮਨਜੀਤ ਢੀਂਡਸਾ ਤੇ ਹਰਜਿੰਦਰ ਸਿੰਘ ਜੀ ਜਿੰਦਰਾ ਭੜੋ ਵਾਲੇ ਕਹਿੰਦੇ ਪੰਜ ਸੌ ਹਰ ਇੱਕ ਜੱਫੇ ਦਾ ਆ।
ਆ ਮੁੰਡੇ ਦਾ।
ਪਾਲਾ ਭੜੋ ਵਾਲਾ ਮੇਰੇ ਵੀਰੋ, ਸਰਦਾਰ ਹਰਜਿੰਦਰ ਸਿੰਘ ਦਾ ਪੇਂਡੂ ਪੰਜ ਸੌ ਵਾਲਾ ਜੱਫਾ ਲਾ ਗਿਆ ਜਸ਼ਨ। ਆਓ ਫੇਰ ਜੀਤੀ ਕਕਰਾ national style and Punjab style ਚ ਬੱਲੇ ਬੱਲੇ ਕਰਵਾਈ ਆ। ਰਾਣਾ ਇੱਕ ਸਾਡੀ ਜ਼ਿੰਦਗੀ ਦਾ ਮਾਣ, ਸਾਡਾ ਪਰਮ ਮਿੱਤਰ ਰਾਣਾ ਅਲੀ ਸ਼ਾਨ, ਉਹ ਲਹਿੰਦੇ ਪੰਜਾਬ ਦੀ ਧਰਤੀ ਦਾ ਸੰਧੂਆ ਬੜਾ ਪਿਆਰ ਕਰਦਾ ਹੈ।
ਇਹ ਵਾਲਾ ਪਾਲਾ, ਇਹ ਭੜੋ ਵਾਲਾ ਪਾਲਾ ਕਿ ਲੜ ਗਈ ਨੀ ਤੂੰ ਲੜ ਗਈ ਨੀ, ਕੱਲ ਲੜ ਕੇ ਗੱਡੀ ਚੜ ਗਈ ਨੀ, ਬੂਹੇ ਨੂੰ ਜਿੰਦਰਾ ਜੜ ਗਈ ਨੀ, ਕਿਉਂ ਇੰਨਾ ਗੁੱਸਾ ਕਰ ਬੈਠੀ ਬੱਖੀ ਵਿੱਚ ਵੱਜੇ ਹੂਰੇ ਦਾ, ਆ ਬੰਦ ਪਿਆ ਦਰਵਾਜ਼ਾ ਓਏ ਜੋ ਫਾਟਕ ਕੋਟਕਪੂਰੇ ਦਾ। ਇਹ ਆ ਭੜੋ ਵਾਲਾ, ਇਹ ਦੀਦਾਰ ਸੰਧੂ ਨੇ ਗਾਇਆ। ਉਹ
ਮਿੱਤਰੋ ਇਹਦੇ ਬਾਪੂ ਨੇ, ਇਹਦੇ ਪਿਤਾ ਨੇ, ਇਹਦੇ ਫਾਦਰ ਸਾਹਿਬ ਨੇ, ਇਹਦੇ ਡੈਡੀ ਨੇ ਆਪਣੇ ਸਮੇਂ 'ਚ ਬਾਹਲੀ ਤਕੜੀ ਕਬੱਡੀ ਖੇਡੀ ਆ ਮੇਰੇ ਮਿੱਤਰੋ। ਇਹ ਜੌਲੀ ਹੈ। ਆਓ ਸਾਹਮਣੇ ਅਗਲੀ ਰੇਡ ਫੇਰ ਪੈ ਗਈ ਹੈ। ਉਹ ਪਾਲਿਆ, ਹੋ ਵਿੱਕੀ, ਹੋ ਗਾਂਧੀ ਫੜ ਤੇਰੀ ਚੋਪੜਾ ਲਾ ਜੱਫਾ। ਸੈਮੀ ਫਾਈਨਲ ਮੈਚ ਜੇ ਜਿੱਤੋਗੇ ਹੋ ਤਾਂ ਬਛੋੜ ਦਾ ਫਾਈਨਲ ਖੇਡਿਆ ਜਾਊ, ਨਹੀਂ ਤੇ ਗੱਲਾਂ ਉੱਥੇ ਹੀ ਰਹਿ ਜਾਣਗੀਆਂ। ਆਹ ਪਾਲਾ ਸਾਹਮਣੇ ਭੜੋ ਪਿੰਡ ਵਾਲਾ।
ਉਹ ਪਾਲਾ ਕਹਿੰਦੇ ਭੜੋ ਵਾਲਾ, ਇੱਕ ਪਾਲਾ ਜਲਾਲਪੁਰੀਆ ਬਾਖੇੜ ਕਬੱਡੀ ਦਾ ਵੱਡਾ ਮੱਲ ਹੈ ਤੇ ਕਾ ਭੜੋ ਵਾਲਾ ਪਾਲਾ ਹੋ ਬਾਰਡਰੋਂ ਪਾਰ ਕਰ ਗਿਆ, ਨੰਬਰ ਆਪਣੀ ਟੀਮ ਲਈ ਜੜ ਗਿਆ। ਤਾੜੀ ਪੈ ਗਈ ਆ। ਉਹ ਪਾਲਿਆ ਨਾਲ ਲਲਕਰਾ ਫ੍ਰੀ ਮਿਲਿਆ, ਨਾਲ ਲਲਕਰਾ ਫ੍ਰੀ ਮਿਲਿਆ।
ਹੋ ਫਰੀ ਮਿਲਿਆ ਜੀਤੀ ਕੈਨੇਡਾ ਵੱਲੋਂ।
ਧਾਵੀ ਦੇ ਹਿੱਸੇ ਦੇ ਵਿੱਚ ਜੁੜ ਗਿਆ।
ਆ ਕਹਿੰਦੇ ਸੁਖਮਨ ਮੀਰਪੁਰ ਦੀ ਧਰਤੀ ਨਾਲ ਥੱਪੇ ਥੱਪੇ ਦੇ ਪੱਟ ਨੇ, ਗੱਜ ਚੌੜੀ ਛਾਤੀਆਂ, ਖਿਲਾਰੀਆਂ ਹੋਈਆਂ ਬਾਹਾਂ, ਇੱਕ ਪਾਸੇ ਸ਼ੀਰਾ ਮਟੋਡੇ ਵਾਲਾ, ਨਾਲ ਕਹਿੰਦੇ ਪਾਲਾ ਏ ਭੜੋ ਦੀ ਧਰਤੀ ਦਾ ਆਹ ਪਾਲਾ। ਦਰਸ਼ਕ ਵੀਰਿਓ, ਇੱਕ ਤਾੜੀ ਕੱਢ।
ਪ੍ਰਭ ਢਿੱਲੋਂ ਕੈਨੇਡਾ, ਗੋਪੀ ਕੈਨੇਡਾ ਤੇ ਸਿਕੰਦਰ ਕੈਨੇਡਾ। ਸਾਡੇ ਸਿੱਧੂ ਬ੍ਰਦਰ ਦੇ ਨਾਲ ਬਹੁਤ ਵੱਡਾ ਪਿਆਰ ਹੈ ਗੋਪੀ ਔਲਖ ਹੋਣਾ ਦਾ। ਸਾਡੇ ਸ਼ਿੰਦੇ ਗਿੱਲ ਹੋਣੀ ਤੇ ਗੁਰਦਾਸਪੁਰੀਆ ਸ਼ਨੀ ਭਰਾ ਦਾ ਵੱਡਾ ਜ਼ੋਰ ਲੱਗਿਆ ਹੋਇਆ ਵੀ ਸਾਡੀ ਟੀਮ ਹੈ, ਟੀਮ ਬਾਹਲੀ ਔਖੀ ਬਣਾਈ ਹੈ, ਅੱਜ ਮੇਲਾ ਜਿੱਤਣਾ ਹੀ ਜਿੱਤਣਾ ਹੈ।
ਪਰ ਦੂਸਰੇ ਪਾਸੇ ਸਵਾਦ ਕਬੱਡੀ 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 ਕਬੱਡੀ।
ਏ ਬੱਲੇ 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 ਬੱਲੇ, ਇੱਥੇ ਰੱਖਾ ਸਿੰਘ ਸਰਦਾਰ ਗੱਭਰੂ ਹੈ।
ਇੱਥੇ ਪਰ ਆਹ ਨੰਬਰ।
ਸਾਹਮਣੇ ਬਬਲਾ ਕੌਡੀ ਪਾਉਂਦਾ ਉਹ ਸਵਰਨਿਆ ਛੇੜ ਕਹਾਣੀ।
ਆਓ ਸਾਹਮਣੇ ਬਬਲਾ ਕਬੱਡੀ ਪਾਉਂਦਾ ਮੇਰੇ ਮਿੱਤਰੋ, ਦੇਖਾਂਗੇ ਚੋਟੀ ਦਾ ਕੁਆਟਰ ਫਾਈਨਲ ਮੈਚ। ਆ ਮੁੰਡਾ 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 ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਪਾਲਾ ਲੱਗਦਾ ਮੈਨੂੰ।
ਪਾਲਾ ਉਹੀ ਹੈ।
ਸੰਧੂ ਵੀਰ, ਸਵਰਨ ਜੀ, ਸਵਰਨ ਜੀ,
ਦੋਨਾਂ ਟੀਮਾਂ ਲਈ ਦੋ ਦੋ ਸੌ ਰੁਪਇਆ ਲਵੀ ਬੋਪਾ ਰਾਏ ਵੱਲੋਂ ਦਿੱਤਾ ਜਾਣਾ।
ਇੱਕ
ਧੰਨਵਾਦ ਆ, ਕਿਰਪਾ ਕਰਕੇ ਆਪਾਂ ਸਾਈਡ ਤੇ
ਇੱਕ
ਸਵਰਨ ਵੀਰ,
ਰਹੀਏ
ਸਵਰਨੇ ਤੂੰ ਬਾਰੇ
ਪਲੀਜ਼ ਬੇਨਤੀ ਆ ਕਲੱਬ ਵੱਲੋਂ, ਕੋਈ ਗਰਾਊਂਡ 'ਚ ਨਾ ਵੜੇ ਖਿਡਾਰੀਆਂ ਤੋਂ ਬਿਨਾਂ।
ਬਾਈ, ਬਹਿ ਜਾਓ ਯਾਰ, ਮੈਚ ਕਰਾ ਲੈ ਲਓ ਭਰਾ ਬਣ ਕੇ।
ਸਵਰ।
ਦੇਖੋ, ਬਹੁਤ ਸੋਹਣਾ ਮੈਚ ਚੱਲ ਰਿਹਾ, ਕੋਈ।
ਪੈ ਗਈ ਦੀਪ ਦੀ ਖੇਡ ਮੈਦਾਨ ਦੇ ਵਿੱਚ।
ਦੀਪ ਨੇ ਕਬੱਡੀ ਪਾ ਦਿੱਤੀ ਹੈ। ਹਰਭਜਨ ਸਿੰਘ ਜੀ ਸਰਾਓ ਤੇ ਕੁਲਵਿੰਦਰ ਕੋਟ ਤੇ ਨਾਲ ਸਾਡੇ ਵੀਰ ਚੀਕੂ ਕੈਨੇਡਾ ਵੱਲੋਂ ਵੀ ਜਿੱਤਣ ਵਾਲੀ ਟੀਮ ਦੇ ਲਈ ਵੱਡੇ ਸਤਿਕਾਰ ਜਿਹੜੇ ਮਾਇਆ ਪੁੱਜ ਗਈ ਹੈ। ਇਹ ਹੈ ਨੌਜਵਾਨ ਇਸ ਸਮੇਂ ਹੋ ਵਿੱਕੀ ਦਾ ਸਾਥੀ।
ਹਾਂ, ਕਹਿੰਦੇ ਪਾਲਾ ਭੜੋ ਪਿੰਡ ਵਾਲਾ ਮੇਰੇ ਵੀਰੋ, ਸੰਗਰੂਰ ਬਰਨਾਲਾ ਲੀਗ ਦੇ ਵਿੱਚ ਸਿਰਾ ਕਰਵਾਇਆ। ਇਹ ਖਿਡਾਰੀ ਨੇ ਸੰਗਰੂਰ ਬਰਨਾਲਾ ਲੀਗ ਦੇ ਵਿੱਚ ਸਿਰਾ ਕਰਵਾਇਆ।
ਮੈਚ ਸਮਾਪਤ ਜੀ। ਦੱਸਿਓ ਜੀ ਕੀ ਹੁਕਮ ਹੈ।
ਸੰਗਰੂਰ ਬਰਨਾਲਾ ਲੀਗ ਦੇ ਵਿੱਚ ਸਿਰਾ ਕਰਵਾਇਆ। ਇਹ ਖਿਡਾਰੀ ਨੇ ਸੰਗਰੂਰ ਬਰਨਾਲਾ ਲੀਗ ਦੇ ਵਿੱਚ ਸਿਰਾ ਕਰਵਾਇਆ।
ਮੈਚ ਸਮਾਪਤ ਜੀ। ਦੱਸਿਓ ਜੀ ਕੀ ਹੁਕਮ ਹੈ। ਇਧਰੋਂ ਹੱਥ ਵੱਜੇ ਸੀ।
ਵਾਲਿਆ ਕਰਦੇ ਗੱਲ ਗੱਭਰੂਆ। ਆ ਬੱਬੂ ਦੀ ਕਬੱਡੀ ਫਿਰ ਪੈ ਗਈ ਮਿੱਤਰੋ, ਬੱਬੂ ਦੀ ਕਬੱਡੀ ਫਿਰ ਪੈ ਗਈ ਕਿ ਚੋਟੀ ਦਾ ਰੇਡਰ ਦੀਪਾ ਰਾਮਗੜ੍ਹ ਦਾ, ਪਾਸੋਂ ਦਾ ਰਾਜਾ ਵੀ ਰੰਗ ਮੋੜਦਾ। ਉਹ ਵੇਖੋ ਸਾਹਮਣੇ, ਬੱਲੇ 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 ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਵੇਖੋ ਡੱਕ ਪਾਉਣ ਦੀ ਗੱਲ ਕਰਦਾ ਹੋਇਆ, ਹੁਣ ਡੱਕ ਪਾਊ ਜਾਂ ਨਹੀਂ? ਆਹ ਬਾਰਡਰੋਂ ਪਾਰ ਹੋ ਗਿਆ ਕੰਮ। ਅੰਕ ਇਹ ਪਾਲਾ, ਪਾਲਾ ਕਹਿੰਦੇ ਮੰਨੇ ਪਰਮਨੇ ਜਾਫੀਆਂ ਦੇ ਵਿੱਚ ਨਾਮ ਆ ਪਾਲੇ ਭੜੋ।